ਆਮ ਆਦਮੀ ਪਾਰਟੀ ਨੇ ਹਰਮੀਤ ਪਠਾਣਮਾਜਰਾ ਨੂੰ ਵੱਡਾ ਝਟਕਾ ਦਿੱਤਾ ਹੈ। ਹਰਮੀਤ ਪਠਾਣਮਾਜਰਾ ਦੀ ਥਾਂ ਤੇ ਹਲਕਾ ਸਨੌਰ ਦੀ ਕਮਾਨ ਨਵੇਂ ਆਗੂ ਨੂੰ ਦੇ ਦਿੱਤੀ ਗਈ ਹੈ। ਹਰਮੀਤ ਪਠਾਣਮਾਜਰਾ ਦੇ ਥਾਂ ਤੇ ਨਵਾਂ ਆਗੂ ਨਿਯੁਕਤ ਕੀਤਾ ਗਿਆ ਹੈ। ਕਿਹੜਾ ਆਗੂ ਨਿਯੁਕਤ ਕੀਤਾ ਗਿਆ ਹੈ, ਹਰਮੀਤ ਪਠਾਣਮਾਜਰਾ ਨੂੰ ਇਹਦੇ ਨਾਲ ਕੀ ਸੱਟ ਬੈਕ ਲੱਗ ਸਕਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਇੰਨੀ ਦਿਨੀ ਰੂਪੋਸ਼ ਨੇ ਤੇ ਕਿਹਾ ਜਾਂਦਾ ਹੈ ਕਿ ਉਹ ਮੋਟਾ ਬਾਈ ਦੀ ਛਤਰ ਛਾਇਆ ਹੇਠ ਜਿਹੜਾ ਉਹ ਇਸ ਸਮੇਂ ਹੈਗੇ ਆ। ਪਰ ਸਵਾਲ ਇੱਥੇ ਇਹ ਸੀ ਕਿ ਆਮ ਆਦਮੀ ਪਾਰਟੀ ਦੇ ਅੰਦਰ ਕਲੇਸ਼ ਇੰਨਾ ਜ਼ਿਆਦਾ ਹੈ ਕਿ ਹਰਮੀਤ ਪਠਾਣਮਾਜਰਾ ਦੀ ਥਾਂ ਤੇ ਹਲਕਾ ਕੌਣ ਦੇਖੇਗਾ। ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਨੇ ਵੱਡਾ ਤੇ ਅਹਿਮ ਐਲਾਨ ਕੀਤਾ ਹੈ। ਹਰਮੀਤ ਸਿੰਘ ਪਠਾਣਮਾਜਰਾ ਨੂੰ ਰਿਪਲੇਸ ਕਰਨ ਦੀ ਗੱਲ ਕਰ ਲਈਏ ਜਾਂ ਕਹਿ ਲਈਏ ਕਿ ਉਹਨਾਂ ਦੀ ਥਾਂ ਤੇ ਹੁਣ ਹਲਕਾ ਇੰਚਾਰਜ ਜਿਹੜੇ ਆ ਉਹ ਨਵੇਂ ਲਾ ਦਿੱਤੇ ਗਏ ਹੈ। ਹਰਮੀਤ ਸਿੰਘ ਪਠਾਣਮਾਜਰਾ ਨੂੰ ਰਿਪਲੇਸ ਤਾਂ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹ ਤਾਂ ਚੁਣੇ ਹੋਏ ਵਿਧਾਇਕ ਹੈ, ਪਰ ਉਹਨਾਂ ਦੇ ਬਰਾਬਰ ਕੰਮ ਕਰਨ ਦੇ ਲਈ ਹੁਣ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਸਿੰਘ ਹਡਾਣਾ ਜਿਹੜੇ ਹੈ ਉਹਨਾਂ ਨੂੰ ਲਾਇਆ ਗਿਆ ਹੈ ਤੇ ਉਹ ਪੀਆਰਟੀਸੀ ਦੇ ਚੇਅਰਮੈਨ ਵੀ ਰਹਿਣਗੇ ਤੇ ਨਾਲ ਹੀ ਰਣਜੋਤ ਸਿੰਘ ਹਡਾਣਾ ਜਿਹੜੇ ਆ ਉਹ ਹਲਕਾ ਸਨੌਰ ਦੀ ਕਮਾਨ ਸੰਭਾਲਣਗੇ। ਤੇ ਉਮੀਦ ਇਹੀ ਹੁੰਦੀ ਹੈ ਕਿ ਜਿਹੜਾ ਹਲਕਾ ਇੰਚਾਰਜ ਲਾਇਆ ਜਾਂਦਾ ਨੱਬੇ ਪਰਸੈਂਟ ਉੱਨੀ ਇੱਕੀ ਨਾ ਹੋਵੇ ਤਾਂ ਉਹਨੂੰ ਵਿਧਾਨ ਸਭਾ ਦੀ ਟਿਕਟ ਦਿੱਤੀ ਜਾਂਦੀ ਹੈ। ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਹੁਣ ਆਮ ਆਦਮੀ ਪਾਰਟੀ ਆਪਣਾ ਤੋੜ ਵਿਛੋੜ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਉਹ ਹਰਮੀਤ ਪਠਾਣਮਾਜਰਾ ਤੋਂ ਕਰਨ ਜਾ ਰਹੀ ਹੈ। ਪਰ ਖਬਰਾਂ ਇਹਦੇ ਪਿੱਛੇ ਹੋਰ ਵੀ ਨੇ। ਹਰਮੀਤ ਸਿੰਘ ਪਠਾਣਮਾਜਰਾ ਆਮ ਆਦਮੀ ਪਾਰਟੀ 'ਚ ਫੁੱਟ ਪਵਾਉਣ ਦੇ ਲਈ ਵੱਡੀ ਸਰਗਰਮੀ ਕਰ ਰਹੇ ਨੇ। ਹਰਮੀਤ ਸਿੰਘ ਪਠਾਣਮਾਜਰਾ ਦੇ ਕੋਲ MLA ਦੀ ਗਿਣਤੀ ਦੱਸੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਉਹ ਬੀਜੇਪੀ ਦੇ ਨਾਲ ਉਹਨਾਂ ਐਮਐਲਏਆਂ ਤੇ ਮੰਤਰੀਆਂ ਦੇ ਸੰਪਰਕ ਵੀ ਕਰਾ ਰਹੇ ਨੇ। ਕੀ ਇਸੇ ਡਰ ਚੋਂ ਨਿਕਲੀ ਹੋਈ ਚੀਜ਼ ਹੈ ਕਿ ਹਰਮੀਤ ਪਠਾਣਮਾਜਰਾ ਦੀ ਥਾਂ ਤੇ ਹਲਕਾ ਸਨੌਰ ਦੀ ਕਮਾਨ ਹਡਾਣਾ ਹੁਣਾਂ ਨੂੰ ਸੰਭਾਲੀ ਗਈ ਹੈ? ਹਡਾਣਾ ਹੁਣੀ ਜਿਹੜੇ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ। ਪੰਜਾਬ ਦੀ ਇੱਕ ਸਭ ਤੋਂ ਵੱਡੀ ਤੇ ਵਕਾਰੀ ਕਾਰਪੋਰੇਸ਼ਨ ਨਿਗਮ ਹੈ ਜਿਹੜੀ ਪੰਜਾਬ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ, ਉਹਦੇ ਉਹ ਚੇਅਰਮੈਨ ਨੇ। ਬਹੁਤ ਜਾਣੀ ਕਿ ਕੈਬਨਿਟ ਮੰਤਰੀ ਦਾ ਅਹੁਦਾ ਹੈ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੇ ਕੋਲੇ। ਹੁਣ ਉਹ ਜਦੋਂ ਹਲਕਾ ਇੰਚਾਰਜ ਲੱਗ ਜਾਣਗੇ ਤਾਂ ਕੀ ਉਹ ਹਰਮੀਤ ਪਠਾਣਮਾਜਰਾ ਦੀ ਕਾਟ ਬਣ ਪਾਉਣਗੇ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਹੈ। ਹਰਮੀਤ ਸਿੰਘ ਪਠਾਣਮਾਜਰਾ ਇਸ ਹਲਕੇ 'ਚ ਪਹਿਲਾਂ ਵੀ ਅਸਰ ਰਸੂਖ ਰੱਖਦੇ ਸੀ ਤੇ MLA ਬਣਨ ਤੋਂ ਬਾਅਦ ਉਹਨਾਂ ਦਾ ਅਸਰ ਰਸੂਖ ਵਧਿਆ ਹੋ ਸਕਦਾ। ਉੱਤੋਂ ਜਿਹੜੀ ਆਮ ਆਦਮੀ ਪਾਰਟੀ ਦੇ ਅੰਦਰ ਕਲ੍ਹਾ ਚੱਲ ਰਹੀ ਹੈ, ਜਿਹੜੀ ਅਰਵਿੰਦ ਕੇਜਰੀਵਾਲ ਵਰਸਸ ਭਗਵੰਤ ਮਾਨ, ਭਗਵੰਤ ਮਾਨ ਨੂੰ ਲਾਹੁਣ ਦੀਆਂ ਚਰਚਾਵਾਂ, ਤੇ ਉਹਨਾਂ ਸਾਰਿਆਂ ਦੇ ਵਿੱਚ ਹਰਮੀਤ ਪਠਾਣਮਾਜਰਾ ਇੱਕ ਮੁੱਖ ਕੜੀ ਨੇ। ਹਰਮੀਤ ਪਠਾਣਮਾਜਰਾ ਦਾ ਰੂਪੋਸ਼ ਰਹਿਣਾ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਐਵਰੀਥਿੰਗ ਨਾਟ ਵੈਲ, ਕੁਝ ਵੀ ਠੀਕ ਜਿਹੜਾ ਹਜੇ ਨਹੀਂ ਹੈ। ਤੇ ਉਹ ਕਿਹਾ ਵੀ ਜਾਂਦਾ ਹੈ ਕਿ ਉਹ ਮੋਟਾ ਬਾਈ ਦੀ ਸ਼ਰਨ ਦੇ ਵਿੱਚ ਨੇ ਤੇ ਇੱਕ ਖਾਸ ਮੋਟਾ ਬਾਈ ਦੇ ਖਾਸਮ ਖਾਸ ਵਿਅਕਤੀ ਦੀ ਜਿਹੜਾ ਉਹ ਘਰ ਰਹਿ ਰਹੇ ਨੇ। ਇਸੇ ਕਰਕੇ ਹੀ ਹਾਲੇ ਤੱਕ ਪੰਜਾਬ ਪੁਲਿਸ ਦੇ ਉਹ ਹੱਥੇ ਨਹੀਂ ਚੜ੍ਹ ਸਕੇ। ਬਾਕੀ ਉਹਨਾਂ ਨਾਲ ਸਮਝੌਤੇ ਦੀਆਂ ਕਾਰਵਾਈਆਂ ਜਿਹੜੀਆਂ ਨੇ, ਉਹ ਵੀ ਚੱਲਣ ਦੀਆਂ ਖਬਰਾਂ ਨੇ, ਪਰ ਰਣਜੋਤ ਹੰਡਾਣਾ ਜਿਹੜੇ ਹੈ ਉਹ ਲਾ ਦਿੱਤੇ ਗਏ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਹੁਣ ਸਾਡਾ ਪਠਾਨ ਮਾਜਰੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।